ਦੇਣਾ ਨੂੰ ਆਪਣਾ ਸਿੱਖ ਬੱਕਰੀ ਕੌਮ ਬਾਰੇ ਪਹਿਲਾ ਤਾਂ ਸਭ ਤੋਂ ਪਹਿਲਾ ਪ੍ਰਸ਼ਨ ਹੈ ਕਿ ਸਿੱਖ ਤੋਂ ਬਿਨਾ ਜਮਾਂਦਾਰੀ ਕੋਈ ਨਹੀਂ ਜਮਾਂਦਾਰੀ ਸਿੱਖ ਹੈ ਦੂਜਾ ਵਰਤਮਾਨ ਸਮੇਂ ਦੇ ਵਿੱਚ 1947 ਵੇਲੇ ਜੇਸੇ ਵੇਲੇ ਭਾਂਡ ਹੋਇਆ ਦੇਸ਼ ਦੀ ਤਿਰੰਗਾ ਝੰਡਾ ਬਣਿਆ ਤਿਰੰਗਾ ਝੰਡਾ ਤਿੰਨ ਕੌਮਾਂ ਦੇ ਨਾਂ ਉੱਪਰ ਬਣਿਆ ਦਿੱਤਾ ਰੰਗ ਉੱਪਰ ਹਰ ਰੰਗ ਵਿਚਾਲੇ ਤੇ ਕੇਸਰੀ ਰੰਗ ਥੱਲੇ ਅੱਗੇ ਵੀਰਦੀਆਂ ਮਸ਼ੀਨ ਗੱਲਾਂ ਅੰਗਰੇਜ਼ਾਂ ਨੇ ਉਸ ਵੇਲੇ ਬੈਠੇ ਸਾਰੇ ਟੋਪੀਆਂ ਵਾਲੇ ਲੱਗੇ ਵਿਚਾਰ ਕਰਨ ਹੁਣ ਤਾਂ ਕੰਨੇ ਸੋਣੀ ਨੀ ਗੱਲ ਉਦੋਂ ਮਹਾਤਮਾ ਗਾਂਧੀ ਮੋਤੀ لال ਪਟੇਲ ਵਰਗੇ ਇਹ ਸਾਰੇ ਇਕੱਠੇ ਹੋ ਕੇ ਕਹਿਣ ਲੱਗੇ ਜੀ ਹੁਣ ਝੰਡਾ ਲੈ ਕੇ ਤੁਰਨਾ ਅੱਗੇ ਤੀਨੂ ਲਾਈਏ ਤਲਾਬ ਦਿੱਤੀ ਕਿ ਸਿੱਖਾਂ ਬਿਨਾ ਕੋਈ ਮਰਦਾ ਸਕਦਾ ਨਹੀਂ ਤੇ ਸਿੱਖਾ ਦਾ ਹੱਕ ਵੀ ਕੋਈ ਨਹੀਂ ਲੈ ਸਕਦਾ ਛੇਤੀ ਬਾਬਾ ਖਰਦ ਸਿੰਘ ਨੂੰ ਕਹਿ ਲਗੇ ਉਹ ਅੱਡੇ ਲੱਗ ਗਾਣ ਉਹਨਾਂ ਦੇ ਖਿਆਲ ਸੀ ਵਿੱਚ ਐਨੇ ਸਿੱਧਾ ਸਾਦਾ ਰਹਿ ਗਏ ਕਿਹੜਾ ਕੋਈ ਪਤਾ ਪੜਿਆ ਲਿਖਾ ਘਟ ਹੋਵੇਗਾ ਉਹਨਾਂ ਦੇ ਦਿਮਾਗ ਮੁਤਾਬਕ ਜਦੋਂ ਬਾਬਾ ਖਰਦ ਸਿੰਘ ਨੇ ਕੋਲੇ ਆਏ ਕਹਿੰਦੇ ਤੁਸੀਂ ਅੱਗੇ ਲੱਗੋ ਕਹਿੰਦੇ ਪਿਆਰ ਹੈ ਪਰ ਜਿਹੜਾ ਝੰਡਾ ਹੈ ਇਹ ਤੋਂ ਫੈਸਲਾ ਕਰਵਾ ਲਓ ਜੀਲਾ ਰੰਗ ਉੱਪਰ ਹੈ ਉਹ ਅੱਗੇ ਲੱਗੋ ਜੀੜਾ ਰੰਗ ਵਿਚਾਰੇ ਵਿਚਾਰੇ ਲੱਗੋ ਜੀੜਾ ਰੰਗ ਫੱਲਿਆ ਪਿੱਛੇ ਲੱਗੋ ਸਾਰੇਵੇਂ ਦੰਦ ਜੁੜ ਗਏ ਕਹਿੰਦੇ ਰੰਗ ਬਦਲ ਦਿੰਨੇ ਆ ਬਾਬਾ ਜੀ ਕਹਿੰਦੇ ਬਦਲਦੇ ਟੰਡਾ ਜੇ ਸ੍ਰੀ ਰੰਗ ਉੱਪਰ ਕਰ ਦੁੱਤਾ ਤੇ ਬਾਬਾ ਖੜਕ ਸਿੰਘ ਜੀ ਨਿਸ਼ਾਨ ਲੈ ਕੇ ਅੱਗੇ ਲੱਗੇ ਜਦੋਂ ਛਾਤੀ ਵਿੱਚ ਵੀ ਵੱਖੀ ਵਿੱਚ ਦੀ ਲੰਦਣੀ ਆ ਸੀ ਉਹਦੇ ਤਾਂ ਸਿੱਖ ਕੌਮ ਬਹਾਦਰ ਤੇ ਬਾਬਾ ਖੜਕ ਸਿੰਘ ਜੀ ਅੱਗੇ ਲੱਗੇ ਜੇ ਜਿਹੜੇ ਕੋਰਸੇ ਸੰਭਾਲਣੇ ਉਹ ਤਲੀਰਾਮ ਅੱਗੇ ਲੱਗੇ ਐ ਇਹ ਸਿੱਖ ਵੱਖਰੀ ਕੌਮ ਦੀ ਨਿਸ਼ਾਨੀ ਐ ਸਿੱਖ ਵੱਖਰੀ ਕੌਮ ਦਾ ਪ੍ਰਤੀਕ ਹੈ ਹਿੰਦੁਸਤਾਨ ਦਾ ਝੰਡਾ ਐ